ਸੀਆਈ ਸਟਾਫ ਖਰੜੋਂ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਗਰੁੱਪ ਦੇ ਪਰਾਨੂ ਕਾਬੂ ਕਰ ਲਿੱਤਾ ਗਿਆ ਹੈ ਕੀ ਮਸਲਾ ਹੈ ਕੀ ਕੁਸ਼ੀ ਉਹਨਾਂ ਤੋਂ ਬਰਾਮਦ ਹੋਇਆ ਹੈ ਜ਼ਿਲ੍ਹਾ ਮੁਹਾਲੀ ਦੇ ਕ੍ਰਾਈਮ ਇਨਵੈਸਟੀਗੇਸ਼ਨ ਅਫਸਰ ਸੌਰਵ ਜਿੰਦਲ ਜੀ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ ਸਭ ਤੋਂ ਪਹਿਲਾਂ ਦੇਖੋ ਇਹਨਾਂ ਨੌਜਵਾਨਾਂ ਦੀਆਂ ਮਾਨਯੋਗ ਐਸਐਸਪੀ ਮੋਹਾਲੀ ਸ਼੍ਰੀਦੀਪ 파ਰਖ ਜੀ ਜਿਹਦੇ ਦਿਸ਼ੰਦਰ ਦੇ ਸ਼ਾਨਦਾਰ ਮੋਹਾਲੀ ਪੁਲਿਸ ਲਗਾਤਾਰ ਜਿਹੜਾ ਕ੍ਰਾਈਮ ਵਿਰੁੱਧ ਕੰਮ ਕਰਦੀ ਆ ਰਹੀ ਹੈ ਇਸੇ ਲੜੀ ਦੇ ਵਿੱਚ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਸਦੀ ਮੋਹਾਲੀ ਪੁਲਿਸ ਦੇ ਡੀਐਸਪੀ ਡੀ ਸ਼੍ਰੀ ਤਲਵਿੰਦਰ ਸਿੰਘ ਇੰਜਾਰਸੀ ਹੈ ਹਰਮਿੰਦਰ ਸਿੰਘ ਤੇ ਇਹਨਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਦੋਂ ਇਹਨਾਂ ਨੇ ਇੱਕ ਡੁੱਟਾ ਖੋਹਾਂ ਦਾ ਜਿਹੜਾ ਕਰਨ ਵਾਲਾ ਇੱਕ گروਹ ਫੜਿਆ ਇਹ گروਹ ਦੇ ਵਿੱਚ ਟੋਟਲ 7 ਮੈਂਬਰੀ ਗਰੋਸ ਸੀ ਜਿਹਦੇ ਵਿੱਚ ਇੱਕ ਜੁਵਨਾਈਸ ਸੀ ਇਹ ਵੈਪਨ ਦੀ ਨੋਕ ਤੇ ਹਥਿਆਰਾਂ ਦੀ ਨੋਕ ਤੇ ਚੰਡੀਗੜ੍ਹ ਮੋਹਲੀ ਦੇ ਏਰੀਏ ਦੇ ਵਿੱਚ ਆਸ-ਪਾਸ ਏਰੀਏ ਦੇ ਵਿੱਚ ਲੁੱਥਾਂ ਖੋਹਾਂ ਕਰਦੇ ਸੀ ਇਹਨਾਂ ਨੇ ਮੁਖਰੀ ਤੇ ਇੱਕ ਮਕਦਮਾ ਜਿਹੜਾ 66 ਨੰਬਰ 18 ਮਾਰਚ ਨੂੰ ਅੰਡਰ ਸੈਕਸ਼ਨ 309 4 303 ਬੀ ਐਨ ਐਸ ਦੇ ਵਿੱਚ ਥਾਣਾ ਸਦਰ ਖਰੜ ਦੇ ਵਿੱਚ ਦਰਜ ਹੋਇਆ ਸੀ ਇਸ ਮਕਦਮੇ ਦੇ ਵਿੱਚ ਪਹਿਲਾਂ ਦੋ ਜਣਿਆਂ ਤੇ ਬਾਈ ਨੇ ਮੁਕੱਦਮਾ ਦਰਜ ਹੋਇਆ ਸੀ ਜਿਹਦੇ ਵਿੱਚ ਇੱਕ ਜਸਪ੍ਰੀ ਸਿੰਘ ਤੇ ਇੱਕ ਗੁਰਕੀਰਤ ਸਿੰਘ ਹੈ ਜਸਪ੍ਰੀ ਸਿੰਘ ਤੇ ਜਸਪ੍ਰੀ ਸਿੰਘ ਨੂੰ ਰੈਸਟ ਕਰਕੇ ਇਹਦੇ ਪੰਜ ਸਾਥੀ ਹੋਰ ਦੌਰਾਨੇ ਤਫਤੀਸ਼ ਫੜੇ ਗਏ ਤੇ ਇਹਨਾਂ ਤੋਂ ਇੱਕ 32 ਗੋਲ ਦਾ ਵੈਪਨ ਜਿਹਦੇ ਨਾਲ ਦੋ ਜਿੱਦਾ ਕਾਰਤੂਸ ਮਿਲੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਇਹਨਾਂ ਨੇ ਚੰਡੀਗੜ੍ਹ ਤੇ ਮੁਹਾਲੀ ਦੇ ਏਰੀਏ ਦੇ ਵਿੱਚ ਬਹੁਤ ਲੁੱਟਾਂ ਖਵਾ ਕਿਤੇ ਆ ਨੇ ਇਹਨਾਂ ਨੇ ਪਹਿਲਾਂ ਇੱਕ ਮੁਹਾਲੀ ਦੇ ਵਿੱਚ ਜਿਹੜਾ ਫੇਜ਼ 1 ਬਾਂਦਰੀ ਚਿਕਨਖਟ ਮਦਰਚ ਹੋਇਆ ਇੱਕ ਟੈਕਸੀ ਡਰਾਈਵਰ ਤੋਂ 13 ਮਾਰਚ ਨੂੰ ਇੱਕ ਇਹਨਾਂ ਨੇ ਗੱਡੀ ਖੋਲੀ ਸੀ ਵੈਪਨ ਦੀ ਨੋਕ ਤੇ ਤੇ ਉਹਦੇ ਵਿੱਚ 61 ਨੰਬਰ ਮਕਦਮਾ ਜਿਹੜਾ ਫੇਜ਼ 1 ਮੋਹਾਲੀ ਦੇ ਵਿੱਚ 309 4 ਤੇ 25 ਆਮਜ਼ ਐਕਟ ਦੇ ਵਿੱਚ ਦਰਜ ਪਿਆ ਸੀ ਇਹ ਇਹਨਾਂ ਨੇ ਵੈਪਨ ਦਿਖਾ ਕੇ ਉਤੋਂ ਜਿਹੜੀ ਸਵਿਫਟ ਡਿਜ਼ਾਇਰ ਗੱਡੀ ਖੋਲੀ ਸੀ ਇਹ ਅਸੀਂ ਗੱਡੀ ਰਿਕਵਰ ਕਰ ਲਈਏ ਉਸ ਤੋਂ ਬਾਅਦ ਇਹਨਾਂ ਨੇ ਸੈਕਟਰ 48 ਚੰਡੀਗੜ੍ਹ ਦੇ ਵਿੱਚ 13 ਮਾਰਚ ਨੂੰ ਹੀ ਉਸੇ ਦਿਨ ਇੱਕ ਕਾਰ ਚਾਲਕ ਤੋਂ 16000 ਰੁਪਏ ਦੇ ਨਾਲ ਕੁਝ ਹੋਰ ਜਿਹੜੀ ਉਹਦੀ ਗੱਡੀ ਦੇ ਵਿੱਚ ਮਿਊਜ਼ਿਕ ਸਿਸਟਮ ਵਗੈਰਾ ਚੋਰੀ ਕਰ ਲਿਆ ਸੀਗਾ ਤੇ ਉਹ ਵੀ ਜਿਹੜਾ ਅਸੀਂ ਕੇਸ ਟ੍ਰੇਸ ਕਰ ਲਿਆ ਇਹਦੇ ਵਿੱਚ 21 ਨੰਬਰ ਮੁਕੱਦਮਾ ਜਿਹੜਾ 13 3 10 ਸੈਕਟਰ 48 ਥਾਣੇ ਦੇ ਵਿੱਚ ਦਰਜ ਹੈ ਉਹ ਵੀ ਅਸੀਂ ਮੁਕੱਦਮਾ ਦਰਜ ਜਿਹੜਾ ਟ੍ਰੇਸ ਕਰ ਲਿਆ ਉਸ ਮੁਕੱਦਮੇ ਦੇ ਵਿੱਚ ਜਿਹੜਾ ਮਿਊਜ਼ਿਕ ਸਿਸਟਮ ਵਗੈਰਾ ਸੀਗਾ ਉਹ ਰਿਕਵਰ ਹੋ ਗਿਆ ਉਸ ਤੋਂ ਬਾਅਦ ਇਹਨਾਂ ਨੇ 18 ਮਾਰਚ ਨੂੰ ਜਿਹੜਾ 300 130 ਨੰਬਰ ਮੁਕੱਦਮਾ ਸਾਡੇ ਦਰਜ ਹੋਇਆ ਜਿਹਦੇ ਵਿੱਚ ਟੀਡੀਆਈ ਸਿਟੀ ਦੇ ਵਿੱਚੋਂ ਇੱਕ ਬੁਲਟ ਮੋਟਰਸਾਈਕਲ ਚੋਰੀ ਹੋਇਆ ਸੀਗਾ ਉਹ ਉਹਦੇ ਵਿੱਚ 36 ਨੰਬਰ ਮੁਕੱਦਮਾ ਥਾਣਾ ਬਲੌਂਗੀ ਦੇ ਵਿੱਚ ਦਰਜਿਆ ਉਹ ਮੁਕੱਦਮਾ ਵੀ ਅਸੀਂ ਟ੍ਰੇਸ ਕਰ ਲਿਆ ਤੇ ਉਹਦੇ ਵਿੱਚ ਬੁਲਟ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਤੇ ਇੱਕ ਸਵਿਫਟ ਡਿਜ਼ਾਇਰ ਕਾਰ ਜਿਹੜੀ ਮੈਂ ਤੁਹਾਨੂੰ ਦੱਸੀ ਇੱਕ ਬੁਲਟ ਮੋਟਰਸਾਈਕਲ ਗੱਡੀ ਦੇ ਮਿਊਜ਼ਿਕ ਸਿਸਟਮ ਤੇ ਅਲਾਈਜ਼ ਉਸ ਤੋਂ ਬਿਨਾ ਜਿਹੜਾ ਅਸੀਂ ਇੱਕ ਬੁਲਟ ਮੋਟਰਸਾਈਕਲ ਹੋਰ ਹੈ ਜਿਹਦੇ ਬਾਰੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਇੱਕ ਇਹਨਾਂ ਨੇ ਚੰਡੀਗੜ੍ਹ ਤੋਂ ਸਪਲੈਂਡਰ ਮੋਟਰਸਾਈਕਲ ਚੋਰੀ ਕੀਤਾ ਸੀ ਉਹ ਵੀ ਅਸੀਂ ਸਪਲੈਂਡਰ ਮ ਇੱਕ ਸਪਲੈਂਡਰ ਮੋਟਰਸਾਈਕਲ ਹੋਰ ਸਾਨੂੰ ਜਿਹੜਾ ਇਹਨਾਂ ਤੋਂ ਰਿਕਵਰ ਹੋਇਆ ਹੈ ਉਹਦੇ ਬਾਰੇ ਅਸੀਂ ਹਲੇ ਤਫ਼ਤੀਸ਼ ਕਰ ਰਹੇ ਹਾਂ ਇਸ ਇਸ ਤਰ੍ਹਾਂ ਇਸ ਮੁਕਦਮੇ ਦੇ ਵਿੱਚ ਜਿਹੜੀ ਹੁਣ ਤੱਕ ਟੋਟਲ 7 ਦੇ ਵਿੱਚੋਂ 6 ਦੋਸ਼ੀ ਜਿਹੜੇ ਫੜੇ ਗਏ ਨੇ ਇੱਕ ਗੁਰਕੀਰਤ ਸਿੰਘ ਹੈ ਜਿਹੜਾ ਉਹ ਹਲੇ ਫਰਾਰ ਹੈ ਉਹਨੂੰ ਜਲਦੀ ਅਸੀਂ ਕਾਬੂ ਕਰ ਲਾਂਗੇ ਤੇ ਜਿਹੜੀ ਹੁਣ ਤੱਕ ਇਹਦੇ ਮੁਕਦਮੇ ਦੇ ਵਿੱਚ ਰਿਕਵਰੀ ਹੋਈ ਹੈ ਦੋ ਬੁਲੱਟ ਮੋਟਰਸਾਈਕਲ ਰਿਕਵਰ ਹੋਏ ਨੇ ਦੋ ਸਪਲੈਂਡਰ ਮੋਟਰਸਾਈਕਲ ਰਿਕਵਰ ਹੋਏ ਨੇ ਇੱਕ ਜਿਹੜੀ ਖੋਈ ਹੋਈ ਡਿਜ਼ਾਇਰ ਕਾਰ ਰਿਕਵਰ ਹੋਈ ਹੈ ਇੱਕ ਬੱਤੀ ਕੋਰ ਵੈਪਨ ਹੈ ਜਿਹੜਾ ਨਾਲ ਇਹਦੇ ਦੋ ਬੱਤੀ ਕੋਰ ਦਾ ਜਿਹੜਾ ਕਟਾ ਇਹ ਨਾਲ ਇਹਦੇ ਦੋ ਜਿਹੜੇ ਲਾਈਵ ਕਾਟੇ ਜੀ ਰਿਕਵਰ ਹੋਏ ਨੇ ਤੇ ਇਸ ਤੋਂ ਬਿਨਾ ਇੱਕ ਸਿਲਵਰ ਚੇਨ ਜਿਹੜੀ ਇਹਨਾਂ ਨੇ ਚੰਡੀਗੜ੍ਹ ਤੋਂ ਖੋਈ ਸੀ ਤੇ ਇੱਕ ਜਿਹੜੀ ਗੱਡੀ ਦਾ ਮਿਊਜ਼ਿਕ ਸਿਸਟਮ ਤੇ ਅਲੌਇਜ਼ ਰਿਕਵਰ ਹੋਏ ਨੇ ਜਿਹੜੀ ਸਾਡੀ ਸੀਆਈਏ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਇਸ ਜਿਹੜੇ ਦੋਸ਼ੀ ਸਾਡੇ ਕੋਲ ਹਲੇ ਰਿਮਾਂਡ ਤੇ ਨੇ ਇਹਨਾਂ ਨੂੰ ਅਸੀਂ ਅੱਗੇ ਵੀ ਜਿਹੜੀ ਤਫ਼ਤੀਸ਼ ਕਰਕੇ ਇਦੇ ਵਿੱਚ ਹੋਰ ਵੀ ਵਾਰਦਾਤਾਂ ਹੋਣ ਦਾ ਜਿਹੜਾ ਹੋਰ ਵੀ ਖੁਲਾਸੇ ਹੋਣ ਦੀ ਸਾਨੂੰ ਉਮੀਦ ਹੈ ਤੇ ਜਿਹੜਾ ਇੱਕ ਦੋਸ਼ੀ ਰਹਿ ਗਿਆ ਉਹਨੂੰ ਵੀ ਜਲਦ ਤੋਂ ਜਲਦ ਫੜਾਂਗੇ ਜਿਹੜੀ ਇਹ ਕੇਸ ਟ੍ਰੇਸ ਕਰਕੇ ਇਹਦੇ ਨਾਲ ਸਾਡੇ ਕੁੱਲ ਚਾਰ ਜਿਹੜੇ ਪਹਿਲਾਂ ਦੇ ਮੁਕੱਦਮੇ ਜਿਹੜੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਦਰਜ ਹੋਏ ਸੀ ਚੋਰੀ ਤੇ ਖੋਹਾਂ ਦੇ ਲੁੱਟਾਂ ਖੋਹਾਂ ਦੇ ਉਹ ਇੱਕ ਤਾਂ ਉਹ ਰਿਕਵਰ ਹੋਏ ਨੇ ਇੱਕ ਤਾਂ ਉਹ ਸਾਰੇ ਸੋਲਵ ਹੋਏ ਨੇ ਨਾਲ ਹੀ ਜਿਹੜੀਆਂ ਹੋਰ ਇਹਨਾਂ ਨੇ ਜਿੰਨਾ ਜਲਦੀ ਫੜੇ ਜਾਂਦੇ ਇਹਨਾਂ ਨੇ ਹੋਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਉਹਨਾਂ ਨੂੰ ਰੋਕਣ ਦੇ ਵਿੱਚ ਉਹਨੂੰ ਨੱਥ ਪਾਉਣ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਇਸ ਮਾਰਨੇ ਵਾਲੇ ਕਿੱਥੇ ਨੇ ਇਹਨਾਂ ਦਾ ਜਿਹੜਾ ਇਹਨਾਂ ਦੇ ਵਿੱਚ ਜਿਹੜੇ ਜੁਗਨਾਈ ਲਾ ਉਹ ਆਲਰੇਡੀ ਜੁਡੀਸ਼ੀਅਲ ਕਸਟਡੀ ਚ ਹੈ ਜਿਹੜੇ ਬਾਕੀ ਪੰਜ ਅਕਿਊਜ਼ਡ ਹਨ ਉਹ ਅਸੀਂ ਅੱਜ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਚ ਦੇ ਰਹੇ ਹਾਂ ਜੀ ਚਲੇਗੇ ਇਹ ਨਹੀਂ ਚਲੇਗੇ ਹਾਂ ਜੀ ਇਹਦੇ ਵਿੱਚ ਜਿਹੜਾ ਵੱਡੀ ਵਾਰ ਦਾ ਤੇ ਕਿਹੜੀ ਕੋਈ ਜਿਹੜੀ ਮਾਰਨੇ ਲੱਕ ਜਬ ਮਾਰ ਕੇ ਨਿਕਲ ਮਾਰ ਕੇ ਵੱਡੀ ਵਾਰ ਦਾ ਤੇ ਕਿਹੜੀ ਸੀ ਇਹਨਾਂ ਨੂੰ ਗੱਡੀਆਂ ਦਾ ਬਰਾਮਦ ਕਰਿਸਪਦਾ ਕੋਈ ਹੋਰ ਇਹਨਾਂ ਨੇ ਇੱਕ ਜਿਹੜੀ ਦੇਖੋ ਏਅਰਪੋਰਟ ਰੋਡ ਤੋਂ ਇਹਨਾਂ ਨੇ ਜਿਹੜੀ ਵੈਪਨ ਦਿਖਾ ਕੇ ਗੱਡੀ ਬਜ਼ਾਇਰ ਗੱਡੀ ਖੋ ਕੀਤੀ ਹੈ ਇਹ ਬੜੀ ਵੱਡੀ ਵਾਰਦਾਤ ਸੀ ਕਿ ਇਹਦੇ ਵਿੱਚ ਨਾਲ ਹੀ ਵੈਪਨ ਇਹਨਾਂ ਨੇ ਯੂਜ਼ ਕੀਤਾ ਨਾਲ ਗੱਡੀ ਖੋ ਕੇ ਲੈ ਗਈ ਸੀ ਉਸ ਦਿਨ ਮੋਹਾਲੀ ਸੈਕਟਰ ਜਿਹੜਾ ਚੰਡੀਗੜ੍ਹ ਸੈਕਟਰ 48 ਦੇ ਵਿੱਚ ਇੱਕ ਕਾਰਚਾਲਕ ਤੋਂ ਇਹਨਾਂ ਨੇ ਜਿਹੜਾ ਵੈਪਨ ਦਿਖਾ ਕੇ ਉਦੋਂ ਨਾਲੇ ਤਾਉ ਤੋਂ 16000 ਰੁਪਏ ਲੁੱਟ ਲਿਆ ਉਹਦੀ ਗੱਡੀ 'ਚੋਂ ਮਿਊਜ਼ਿਕ ਸਿਸਟਮ ਤੇ ਅਲੋਏ 휠ਸ ਚੋਰੀ ਕਰਕੇ ਲੈ ਗਏ ਉਸ ਤੋਂ ਬਿਨਾਂ ਇੱਕ ਬੁਲੇਟ ਚੋਰੀ ਕੀਤਾ ਤੇ ਸਪਲੈਂਡਰ ਚੋਰੀ ਕੀਤਾ ਬਾਕੀ ਜਿਹੜੀਆਂ ਹੋਰ ਵਾਰਦਾਤਾਂ ਨੇ ਸਾਨੂੰ ਉਮੀਦ ਆ ਸੀ ਦਰਾਨੇ ਤਫਤੀਸ਼ ਹੋਰ ਇਹਦਾ ਬੈਕਗ੍ਰਾਉਂਡ ਕੀ ਸਰ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਤਫਤੀਸ਼ ਕਰ ਰਹੇ ਹਾਂ ਇਹਦੇ ਵਿੱਚੋਂ ਦੋ ਵਿਅਕਤੀਆਂ ਉਹਨਾਂ ਤੇ ਪਹਿਲਾ ਮੁਕਦਮਾ ਦਰਜ ਹੋਇਆ। ਇਹਦੇ ਵਿੱਚੋਂ ਮੋਸਟਲੀ ਜਿਹੜੇ ਇਹ ਫਤਗੜ ਏਰੀਆ ਦੇ ਨੇ ਤੇ ਜਿਹੜਾ ਇੱਕ ਦੋਸ਼ੀ ਰਹਿੰਦਾ ਗੁਰਕੀਰਤ ਸਿੰਘ ਤੇ ਛੱਜੂ ਮਾਜਰੇ थाना सदर ਖਰੜ ਦਾ ਇਹਨੂੰ ਇਹਦੇ ਹਲੇ ਗ੍ਰਿਫਤਾਰੀ ਬਾਕੀ ਹੈ। ਇਹ ਉਹ ਬੇਸੀ ਕਿਹੜੇ ਤਰੀਕੇ ਨਾਲ ਕਰਦੇ ਸੀ ਵਾਰ ਨੂੰ ਇਹ ਦੇਖੋ ਸ਼ਾਮ ਨੂੰ ਦਿਨ ਛਿਪੇ ਹੋਏ ਜਿਆਦਾ ਚੋਰੀ ਕਰਦੇ ਸੀਗੇ ਜਾਂ ਫਿਰ ਜਿਵੇਂ ਇਹਨਾਂ ਨੇ ਜਿਹੜੀ ਗੱਡੀ ਖੋਹ ਕੀਤੀ ਹੈ ਗੱਡੀ ਅੱਗੇ ਲਾ ਕੇ ਬੰਦੇ ਨੂੰ ਘੇਰ ਕੇ ਉਦੋਂ ਵਾਰ ਉਹਦੀ ਗੱਡੀ ਖੋਲ ਲੈਂਦੇ ਸੀ ਗੱਡੀ ਜਦੋਂ ਤੋਂ ਹੋਰ ਕੋਈ ਨਕਦੀ 골ਡ ਵਗੈਰਾ ਦੀ ਖੋਹ ਕਰਦੇ ਸੀ ਕੋਈ ਸਰ ਇੰਜਰਡ ਵੀ ਹੋਇਆ ਹੈ ਕੋਈ ਅੱਜ ਤੱਕ ਦਿਨਾਂ ਤੋਂ ਕੋਈ ਬੰਦਾ ਇੰਨਾ ਨਾ ਕਿਸੇ ਦੀ ਕੋਈ ਥੋੜੀ ਬਹੁਤੀ ਉਹ ਹੋਈ ਹੈ ਮਤਲਬ ਹੱਥੋਂ ਭਾਈ ਹੋਈ ਹੈ ਕੋਈ ਮੇਜਰ ਇੰਜਰੀ ਨਹੀਂ ਹੋਈ ਬਟ ਇਹ ਬੰਦੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਜੇ ਕੋਈ ਮਤਲਬ ਰਿਸਿਸਟ ਨਹੀਂ ਕਰਦਾ ਸੀਗਾ ਤਾਂ ਉਹ ਖੋਹ ਕਰ ਲੰਘ ਜੇ ਅਦਰਵਾਈਜ਼ ਜੇ ਕੋਈ ਇਹਨਾਂ ਨਾਲ ਕੋਈ ਬੰਦਾ ਰਿਸਿਸਟ ਕਰਦਾ ਹੋ ਸਕਦਾ ਹੈ ਕੋਈ ਕਿ ਵੈਪਨ ਸੀਗਾ ਵੈਪਨ ਚਲਾ ਕੇ ਕੋਈ ਬੱਡੀ ਕਰਦਾ ਤੁਹਾਨੂੰ ਜਾਂਦਾ ਸੀ। ਕਲਾਸ ਵਾਲੇ ਇਹ ਵੈਪਨ ਕਿਥੋਂ ਆਇਆ ਨਾ ਕੋ ਕਿਹੜੀ ਕਿਹੜੀ ਜਿਹਾ ਇਹ ਅਸੀਂ ਹੁਣ ਤਫ਼ਤੀਸ਼ ਕਰ ਰਹੇ ਹਾਂ ਜੀ ਇਹ ਤਫ਼ਤੀਸ਼ ਦਾ ਪੜਾਅ ਹੈ ਤੁਹਾਨੂੰ ਜਿਹੜੀਆਂ ਇਸ ਤਰ੍ਹਾਂ ਬਈ ਗੱਡੀਆਂ ਬਰਾਮਦ ਕੀਤੀਆਂ ਉਸ ਤੋਂ ਜੋ ਹੋਰ ਇਹਨਾਂ ਪਕਚੂਰੀਆਂ ਮੰਨੀਆਂ। ਕਿਹਾ ਹੈ ਕਬਾਰੀਆਂ ਕੂੜੇ ਦੇ ਅੱਗੇ ਕੀ ਕਰਦੇ ਸੀ ਕੋਈ ਜਾਇਤ ਇਹ ਅਸੀਂ ਹਲੇ ਇਸ ਦੀ ਤਫ਼ਤੀਸ਼ ਕਰ ਰਹੇ ਹਾਂ। ਹਲੇ ਤੱਕ ਇਹ ਵੈਪਨ ਗੱਡੀਆਂ ਇਹਨਾਂ ਕੋਲ ਸੀਗੀਆਂ। ਸਾਨੂੰ ਉਮੀਦ ਹੈ ਵੀ ਸ਼ਾਇਦ ਇਹਦੇ ਵਿੱਚ ਕਿਸੇ ਹੋਰ ਵੀ ਜਿਹੜਾ ਜਰੋਦਾ ਕੋਈ ਹੋਰ ਬੰਦੇ ਆ ਜਿਹੜੇ ਉਹ ਲਈ ਖੜੇ ਜਾਣਗੇ ਤੇ ਕਲੀਅਰ ਹੋਊਗਾ ਕਿ ਇਹਨਾਂ ਨੇ ਗੱਡੀਆਂ ਦਾ ਇਹਨ ਇੱਕ ਕਰ ਸਕੀ ਕਰਨਾ ਜਿਹੜੀ ਖੋਹ ਦੇ ਵਿੱਚ ਗੱਡੀ ਯੂਜ਼ ਹੋਈ ਹੋਈ ਉਹ ਵੀ ਖੋਹ ਕੀਤੀ ਹੋਈ ਹੈ ਜੀ ਇਹਨਾਂ ਨੇ ਉਹ ਸੀ ਨਹੀਂ ਉਹ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਜੁਵਨਾਈਲ ਹੈ ਉਹਦੀ ਗੱਡੀ ਹੈ ਉਹਦੇ ਵਿੱਚ ਜਾਲੀ ਨੰਬਰ ਲਾ ਕੇ ਉਹਨੂੰ ਫਰਦਾਨ ਕਰਦੇ ਸੀ ਤੁਸੀਂ ਦੇਖਿਆ ਤਸਵੀਰਾਂ ਜ਼ਿਲ੍ਹਾ ਮੁਹਾਲੀ ਦੇ ਕ੍ਰਾਈਮ ਇਨਵੈਸਟੀਗੇਸ਼ਨ ਐਸਪੀ ਸੌਰਵ ਜਿੰਦਲ ਦੇ ਵੱਲੋਂ ਦੱਸਿਆ ਗਿਆ ਕਿ ਇਹ ਨੌਜਵਾਨ ਜਿਹੜੇ ਨੇ ਦੇਸੀ ਕੱਟੇ ਦੇ ਨਾਲ ਲੋਕਾਂ ਦੇ ਕੋਲੋਂ ਗੱਡੀਆਂ ਤੇ ਲੈ ਕੇ ਪੈਸੇ ਤੱਕ ਵੀ ਖੋ ਚੁੱਕੇ ਨੇ ਅਤੇ ਕਈ ਮੁਕੱਦਮੇ ਇਹਨਾਂ ਦੇ ਦਰਜਨੇ ਫਿਲਹਾਲ ਇਹਨਾਂ ਨੂੰ ਮਾਨਯੋਗ ዳੰਤ ਦੇ ਵਿੱਚ ਪੇਸ਼ ਕੀਤਾ ਜਿੱਥੇ ਇਹਨਾਂ ਦਾ ਪੁਲਿਸ ਰਿਮਾਂਡ ਚੱਲ ਰਿਹਾ ਹੈ ਤੇ ਹੋਰ ਵੀ ਜਿਹੜੇ ਨੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ